ਪੀਏਯੂ ਲੁਧਿਆਣਾ ਵਿਖੇ 2 ਰੋਜ਼ਾ ਕਿਸਾਨ ਮੇਲੇ ਦਾ ਆਗਾਜ਼ ਹੋਇਆ। ਇਸ ਮੇਲੇ ਦੌਰਾਨ ਵਾਰ ਹੈਂਡ ਟੂਲ ਕੰਪਨੀ ਵੱਲੋਂ ਆਪਣਾ ਸਟਾਲ ਲਾਇਆ ਗਿਆ। ਸਟਾਲ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਕਿਸਾਨਾਂ ਦੀ ਮੰਗ ਦੇ ਅਨੁਸਾਰ ਕੰਪਨੀ ਵੱਲੋਂ ਨਵੇਂ ਪ੍ਰੋਡਕਟ ਲਾਂਚ ਕੀਤੇ ਗਏ ਹਨ, ਜੋ ਕਿ ਕਿਸਾਨਾਂ ਨੂੰ ਕਾਫੀ ਪਸੰਦ ਆ ਰਹੇ ਹਨ। ਇਸ ਮੌਕੇ ਤੇ ਕਿਸਾਨ ਵੀਰ ਵਾਰ ਕੰਪਨੀ ਦੇ ਸਟਾਲ ਤੇ ਖਰੀਦਦਾਰੀ ਕਰਦੇ ਵੀ ਦੇਖੇ ਗਏ।
ਅਸੀਂ ਵਾਰ ਹੈਂਡ ਟੂਲ ਦੇ ਵਿੱਚ ਹਰ ਸਾਲ ਨਵੀਂ ਤੋਂ ਨਵੀਂ ਰੇਂਜ ਲਿਆਉਂਦੇ ਹਾਂ। ਤੁਹਾਨੂੰ ਜਿਵੇਂ ਪਤਾ ਹੀ ਹੈ, ਇਸ ਵਾਰ ਵੀ ਅਸੀਂ ਰੇਂਜ ਨੂੰ ਆਪਣੀ ਇਨਕਰੀਜ਼ ਕੀਤਾ। ਰੇਂਜ ਇਨਕਰੀਜ਼ ਕਰਨ ਦੇ ਨਾਲ ਨਾਲ ਅਸੀਂ ਇਹਦੀ ਕੁਆਲਿਟੀ ਵੱਲ ਵੀ ਧਿਆਨ ਦਿੰਦੇ ਹਾਂ। ਜਿਵੇਂ ਤੁਸੀਂ ਦੇਖੋ, ਸਕਰੂ ਡਰਾਈਵਰ ਦੀ ਅਸੀਂ ਕਾਫੀ ਰੇਂਜ ਵਧਾ ਦਿੱਤੀ ਹੈ। ਹੁਣ ਸਾਡੇ 1000 ਤੋਂ ਜ਼ਿਆਦਾ ਸਾਈਜ਼ਸ ਸਕਰੂ ਡਰਾਈਵਰ 'ਚ ਬਣਦੇ ਨੇ। ਉਸ ਤੋਂ ਬਾਅਦ ਅਸੀਂ ਲੁਬਰੀਕੈਂਟ ਲਾਈਨ ਦੇ ਵਿੱਚ ਆ ਗਏ ਹੋਏ ਆ। ਉਹਦੇ ਵਿੱਚ ਅਸੀਂ oil can, grease bucket, grease gun ਵਗੈਰਾ, ਉਹ ਤੋਂ ਬਾਅਦ ਟੂਲ ਬਾਕਸ, ਟੂਲ ਟਰਾਲੀ, ਸਾਡੇ ਸਾਰੇ ਹੀ ਅਸੀਂ ਕਿਸਾਨ ਭਰਾਵਾਂ ਲਈ ਕੁਆਲਿਟੀ ਪ੍ਰੋਡਕਟ ਲੈ ਕੇ ਆਉਂਦੇ।
ਤੇ ਪੇਚਕਸ ਪਲਾਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਮੰਗ ਆ, ਜੋ ਘਰੇਲੂ ਯੂਜ਼ ਦੇ ਵਿੱਚ ਆਉਂਦੇ ਆ?
ਦੇਖੋ, ਮੈਂ ਨਹੀਂ ਕਹਿ ਸਕਦਾ, ਤੁਸੀਂ ਆਪ ਦੇਖੋ, ਕਿਸਾਨ ਭਰਾਵਾਂ ਦਾ ਪਿਆਰ ਇੰਨਾ ਸਾਡੇ ਨਾਲ ਹੈਗਾ, ਉਹ ਦੂਸਰੇ ਸਟਾਲਾਂ ਤੋਂ ਪੁੱਛ-ਪੁੱਛ ਕੇ ਆਉਂਦੇ ਆ ਵੀ ਭਾਈ ਦਾ ਸਟਾਲ ਕਿੱਥੇ, ਵਾਰ ਦਾ ਸਟਾਲ ਕਿੱਥੇ ਹੈ। ਉਹ ਉਹਨਾਂ ਦੇ ਇਹ ਪਿਆਰ ਕਰਕੇ ਹੀ ਹੈ ਜਿਹੜਾ ਅਸੀਂ ਬ੍ਰਾਂਡ ਹੈਗਾ।
ਕਿਹੜੇ ਕਿਹੜੇ ਸਾਈਜ਼ ਦੇ ਸਕਰੂ ਡਰਾਈਵਰ ਜਿਹੜੇ ਤੁਸੀਂ ਪੇਸ਼ ਕੀਤੇ ਜੀ?
ਸਾਡੇ ਕੋਲ ਸਾਰੀ ਰੇਂਜ, ਅਸੀਂ 2 ਫੁੱਟ ਤੋਂ ਲੈ ਕੇ ਮਤਲਬ ਸਾਰੀ ਤਰ੍ਹਾਂ ਦੀ ਰੇਂਜ ਬਣਾਉਂਦੇ ਆ। ਅੱਜ ਕੱਲ੍ਹ ਵੈਸੇ ਜਿਹੜੇ ਫੋਰਨ ਨੂੰ ਦੇਖ ਕੇ ਹੈਕਸ ਸਕਰੂ ਡਰਾਈਵਰ ਜਿਹੜੀ ਚੱਲਦੇ ਪਏ ਨੇ, ਉਹ ਅਸੀਂ ਇੰਡੀਆ ਦੇ ਵਿੱਚ ਹੀ ਬਣਾਉਣਾ ਸ਼ੁਰੂ ਕਰ ਦਿੱਤਾ, ਜੋ ਕਿ ਲੋਕੀ ਪਹਿਲਾਂ ਇੰਪੋਰਟ ਕਰਦੇ ਸੀ।
ਜਿਸ ਤਰ੍ਹਾਂ ਹੁਣ ਜੀ ਆ ਸੀਜ਼ਨ ਸ਼ੁਰੂ ਹੋਣੇ ਵਾਲਾ ਵਾਢੀ ਦਾ, ਉਸ ਨੂੰ ਲੈ ਕੇ ਵੀ ਹੁਣ ਮਸ਼ੀਨਰੀ ਦੀ ਜਿਹੜੀ ਲੋੜ ਹੈਗੀ ਆ, ਉਹਦੀ ਰਿਪੇਅਰ ਦੇ ਲਈ ਕਿਹੜੇ ਕਿਹੜੇ ਸੰਦ ਆ ਜਿਹੜੇ ਇਸ ਸਮੇਂ ਮੰਗ ਦੇ ਵਿੱਚ ਨੇ?
ਦੇਖੋ, ਇਸ ਟਾਈਮ ਲੋਕਾਂ ਨੂੰ ਜਿਹੜਾ ਜ਼ਿਆਦਾ ਜ਼ਰੂਰੀ ਹੈਗਾ, ਉਹਨਾਂ ਦੇ ਟੂਲ ਸੰਭਾਲਣ ਲਈ ਹੈ। ਉਹਦੇ ਵਾਸਤੇ ਅਸੀਂ ਟੂਲ ਬਾਕਸ ਸਿੰਗਲ ਕੰਪਾਰਟਮੈਂਟ, ਤਿੰਨ ਕੰਪਾਰਟਮੈਂਟ, ਪੰਜ ਕੰਪਾਰਟਮੈਂਟ, ਉਸ ਤੋਂ ਬਾਅਦ ਟੂਲ ਟਰਾਲੀ, ਸਾਰਾ ਤੁਹਾਨੂੰ ਇੱਕ ਬ੍ਰਾਂਡ 'ਚ ਇੱਕ ਛੱਤ ਥੱਲੇ ਹੀ ਮਿਲ ਜਾਏਗਾ ਸਾਰਾ।
ਇਸ ਸਮੇਂ ਡਿਸਕਾਊਂਟ ਵੀ ਚੱਲ ਰਿਹਾ ਕਿਉਂਕਿ ਕਿਸਾਨ ਮੇਲਾ ਵਾ?
ਬਿਲਕੁਲ ਜੀ, ਬਿਲਕੁਲ। ਦੇਖੋ, ਜੋ ਡਿਸਕਾਊਂਟ ਮੈਕਸਿਮਮ ਹੈਗਾ, ਅਸੀਂ ਉਹ ਆਪਣੇ ਕਿਸਾਨ ਭਰਾਵਾਂ ਨੂੰ ਉਰੇ ਪ੍ਰੋਵਾਈਡ ਕਰਵਾ ਰਹੇ।
ਕੀ ਅਪੀਲ ਕਰਦੇ ਹੋ? 2 ਦਿਨ ਦਾ ਮੇਲਾ ਹੈਗਾ ਜੀ, ਕਿਸਾਨ ਵੀਰਾਂ ਨੂੰ ਕੀ ਅਪੀਲ ਆ?
ਮੇਰੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਵੀ ਜਿੱਦਾਂ ਤੁਸੀਂ ਪਿਆਰ ਸਾਨੂੰ ਪਹਿਲਾਂ ਬਖਸ਼ਿਆ, ਅੱਗੇ ਵੀ ਸਾਡੇ ਨਾਲ ਬਣਾ ਕੇ ਰੱਖੋ। ਅਸੀਂ ਤੁਹਾਨੂੰ ਕੁਆਲਿਟੀ ਦਿੰਨੇ ਆ, ਉਹਦੇ ਲਈ ਅਸੀਂ ਔਰ ਮਸ਼ੀਨਾਂ ਵਧਾ ਰਹੇ ਹਾਂ, ਉਹਨਾਂ ਦੀ ਟੈਕਨੋਲੋਜੀ ਵਧਾ ਰਹੇ ਹਾਂ, ਸਾਰਾ ਕੁਝ ਅਸੀਂ ਇੰਡੀਆ 'ਚ।
ਗਾਰੰਟੀ ਵੀ ਦੇ ਰਹੇ ਹੋ ਪ੍ਰੋਡਕਟ ਦੀ?
ਬਿਲਕੁਲ ਜੀ, ਬਿਲਕੁਲ। ਅਸੀਂ ਲਾਈਫ ਟਾਈਮ ਵਾਰੰਟੀ ਦੇ ਰਹੇ ਹਾਂ ਜੀ ਆਪਣੇ ਪ੍ਰੋਡਕਟ ਦੀ ਜੀ।
Thank you.